ਹਿਮਾਚਲ ਹੈ ਜਿਹੜਾ ਤੇ ਹਰਿਆਣਾ ਹੈ, ਉਹ ਫੰਡ ਪਾਏਗਾ ਤੇ ਉਹਦੇ ਨਾਲ ਯੂਨੀਵਰਸਿਟੀ ਚੱਲੂਗੀ, ਠੀਕ ਹੈ। ਉਹਦੇ ਤਹਿਤ ਜਿਹੜੀ ਆਪਣੀ ਪੰਜਾਬ ਯੂਨੀਵਰਸਿਟੀ ਸੀ, ਉਹਨੂੰ ਇੰਟਰ ਸਟੇਟ ਦਾ ਦਰਜਾ ਦੇਤਾ ਸੀਗਾ। 72ਵੀਂ ਸੋਧ ਹੈ ਜਿਹੜੀ 1966 ਦੇ ਐਕਟ ਦੇ ਵਿੱਚ ਹੈ, ਉਹਦੇ ਵਿੱਚ ਇਹਨੂੰ ਦਿੱਤਾ ਸੀਗਾ ਇੰਟਰ ਸਟੇਟ ਦਾ ਦਰਜਾ। ਤੇ ਪਹਿਲੀ ਮੰਗ ਤਾਂ ਆਪਣੀ ਇਹੀ ਹੈ ਕਿ ਪੰਜਾਬ ਯੂਨੀਵਰਸਿਟੀ ਹੈ ਜਿਹੜੀ, ਉਹਨੂੰ ਸਟੇਟ ਦੇ ਅੰਡਰ ਲੈ ਕੇ ਆਵੋ, ਮਤਲਬ ਉਹਨੂੰ ਸਟੇਟ ਦਾ ਦਰਜਾ ਦਿੱਤਾ ਜਾਵੇ, ਉਸ 72ਵੀਂ ਸੋਧ ਦੇ ਵਿੱਚ ਅਮੈਂਡਮੈਂਟ ਕੀਤੀ ਜਾਏ। ਦੂਜਾ ਇਹ ਹੈ ਕਿ ਜਿਹੜਾ ਯੂਨੀਵਰਸਿਟੀਆਂ ਦਾ ਕੇਂਦਰੀਕਰਨ ਸਰਕਾਰ ਕਰਨਾ ਚਾਹ ਰਹੀ ਹੈ, ਉਹਨੂੰ ਬੰਦ ਕੀਤਾ ਜਾਵੇ, ਕਿਉਂਕਿ ਆਪਾਂ ਦੇਖਦੇ ਹੀ ਹਾਂ ਕੇਂਦਰ ਯੂਨੀਵਰਸਿਟੀਆਂ ਦਾ ਕੀ ਹਾਲ ਹੈ। ਆਪਾਂ ਦਿੱਲੀ ਦੀਆਂ ਯੂਨੀਵਰਸਿਟੀਆਂ ਦੀ ਐਗਜ਼ਾਮਪਲ ਲੈ ਲੈਂਦੇ ਹਾਂ, ਜਿਹੜੀਆਂ ਕੇਂਦਰ ਦੇ ਅੰਡਰ ਹੈਗੀਆਂ ਨੇ। ਉਹਦੇ ਵਿੱਚ ਕੁੜੀਆਂ ਨੂੰ ਆਜ਼ਾਦੀ ਨਹੀਂ ਹੈਗੀ ਵੀ ਉਹ 5 ਵਜੇ ਤੋਂ ਬਾਅਦ ਹੋਸਟਲ ਤੋਂ ਬਾਹਰ ਨਿਕਲ ਜਾਣ, ਕਿਉਂਕਿ ਸੇਫ ਹੀ ਨਹੀਂ ਹੈਗੀਆਂ। ਤੇ ਜੇ ਉਹ ਮਤਲਬ ਆਪਣੀ ਪੰਜਾਬ ਯੂਨੀਵਰਸਿਟੀ, ਆਪਣੀ ਜਿਹੜੀ ਧਰੋਹਰ ਹੈ, ਜੇ ਉਹ ਕੇਂਦਰ ਦੇ ਅੰਡਰ ਆ ਜਾਂਦੀ ਹੈ, ਉੱਥੇ ਆਪਣੇ ਕੇਂਦਰ ਦੇ ਅੰਡਰ ਆ ਜਾਂਦੀ ਹੈ, ਉੱਥੇ ਆਪਣੇ ਮਤਲਬ ਪੰਜਾਬ ਵਿਰੋਧੀ ਸਾਰੀਆਂ ਚੀਜ਼ਾਂ ਹੋਣਗੀਆਂ, ਉੱਥੇ ਆਰਐਸਐਸ ਦੇ ਕੈਂਪ ਲੱਗਿਆ ਕਰਨਗੇ। ਆਰਐਸਐਸ ਕੀ ਹੈ? ਇੱਕ ਪਾਰਟੀ ਹੈ, ਇੱਕ ਹਿੰਦੂਵਾਦੀ ਪਾਰਟੀ ਹੈ, ਮਤਲਬ ਹਿੰਦੂ ਦਾ ਪ੍ਰਚਾਰ ਕਰਦੀ ਹੈ ਉਹ ਸਾਰਾ ਹਿੰਦੂਤਵ। ਉਹਨਾਂ ਨੂੰ ਐ ਵੀ ਜਿਹੜੀਆਂ ਪਹਿਲਾਂ 100 ਸਾਲ ਤੋਂ, 150 ਸਾਲ ਤੋਂ ਚੱਲੀਆਂ ਆ ਰਹੀਆਂ ਸੀਗੀਆਂ, ਪਹਿਲਾਂ ਪੁਰਾਣੀਆਂ 3000 ਸਾਲ ਤੋਂ ਚੱਲੀਆਂ ਆ ਰਹੀਆਂ ਸੀਗੀਆਂ, ਉਹੀ ਮੁੱਦੇ ਫਿਰ ਤੋਂ ਸਟਾਰਟ ਹੋ ਜਾਣ। ਉਹ ਧਰਮ ਦੇ ਨਾਂ ਤੇ ਲੜਾਉਂਦੇ ਨੇ, ਠੀਕ ਹੈ। ਉੱਥੇ ਆਰਐਸਐਸ, ਮਤਲਬ ਆਰਐਸਐਸ ਦੇ ਰਿਲੇਟਡ ਗਤੀਵਿਧੀਆਂ ਸ਼ੁਰੂ ਹੋਣਗੀਆਂ, ਇਹ ਸਾਰੇ ਇੰਪੈਕਟ ਪੈਣਗੇ। ਦੂਜਾ, ਜੇ ਕੇਂਦਰ ਯੂਨੀਵਰਸਿਟੀ ਜਾਂਦੀ ਹੈ, ਕੇਂਦਰ ਦੇ ਹੱਥਾਂ ਵਿੱਚ ਜਾਂਦੀ ਹੈ ਆਪਣੀ ਪੰਜਾਬ ਯੂਨੀਵਰਸਿਟੀ, ਤਾਂ ਫੀਸਾਂ ਤਾਂ ਤੁਹਾਨੂੰ ਪਤਾ ਹੀ ਹੈ ਕਿਵੇਂ ਆਸਮਾਨ ਛੂਹਣਗੀਆਂ। ਹੁਣ ਉੱਥੇ ਹੋਸਟਲ ਦੀ ਫੀਸ ਹੈ ਜਿਹੜੀ, ਉਹ 10,000 ਰੁਪਏ ਹੈ ਸਾਲ ਦੀ। ਤੇ ਜੇ ਉਹ ਕੇਂਦਰ ਦੇ ਅੰਡਰ ਜਾਂਦੀ ਹੈ, ਜਿਵੇਂ ਪਹਿਲੀਆਂ ਯੂਨੀਵਰਸਿਟੀਆਂ ਗਈਆਂ ਨੇ, ਆਪਣੇ ਪੰਜਾਬ ਯੂਨੀਵਰਸਿਟੀ ਦੇ ਨਾਲ ਲੱਗਦੀ ਯੂਨੀਵਰਸਿਟੀ ਹੈ ਇੱਕ, ਪੈਕ ਯੂਨੀਵਰਸਿਟੀ ਹੈ ਕਹਿੰਦੇ ਨੇ ਉਹਨੂੰ, ਪੈਕ ਕਹਿੰਦੇ ਨੇ, ਤੇ ਉੱਥੇ ਫੀਸ ਕਿਤੇ ਤਾਂ ਉੱਥੇ 250 ਰੁਪਏ।